U S A ਤੋਂ ਡਿਪੋਰਟ ਆਇਆ ਗੁਰਦਾਸਪੁਰ ਦਾ ਨੌਜਵਾਨ, ਆਪਣੇ ਹਿੱਸੇ ਦੀ ਜ਼ਮੀਨ ਵੇਚ ਕੇ ਗਿਆ ਸੀ ਅਮਰੀਕਾ। ਜੀ ਹਾਂ, ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਕਿ ਇੱਕ ਯੋਗਰਾਜ ਨਾਮ ਦੇ ਨੌਜਵਾਨ ਨੇ ਆਪਣੇ ਹਿੱਸੇ ਦੀ ਜ਼ਮੀਨ ਵੇਚ ਕੇ ਚਾਲੀ ਲੱਖ ਰੁਪਇਆ ਲਾ ਕੇ ਅਮਰੀਕਾ ਗਿਆ ਸੀ। ਉੱਥੇ ਉਸ ਨੂੰ ਏਜੰਟਾਂ ਦੇ ਵੱਲੋਂ ਸੱਤ ਵੱਖ-ਵੱਖ ਦੇਸ਼ਾਂ ਦੇ ਵਿੱਚ ਪਹਿਲਾਂ ਘੁਮਾਇਆ ਗਿਆ, ਫਿਰ ਪਨਾਮਾ ਦੇ ਜੰਗਲਾਂ ਵਿੱਚੋਂ ਕੱਢ ਕੇ ਮੈਕਸੀਕੋ ਬਾਰਡਰ ਪਾਰ ਕਰਾ ਦਿੱਤਾ। ਬਾਰਡਰ ਪਾਰ ਕਰਨ ਤੋਂ ਬਾਅਦ ਉੱਥੋਂ ਦੀ ਅਮਰੀਕੀ ਸੈਨਾ ਨੇ ਉਸ ਨੂੰ ਗ੍ਰਿਫਤਾਰ ਕਰਕੇ ਸੱਤ ਦਿਨ ਕੈਂਪ ਦੇ ਵਿੱਚ ਰੱਖਿਆ ਤੇ ਉਹ- ਉਸ ਅਮਰੀਕੀ ਸੈਨਾ ਵੱਲੋਂ ਇਸ ਨੌਜਵਾਨ ਤੇ ਕਾਫੀ ਤਸੀਹੇ ਵੀ ਦਿੱਤੇ ਜਾਂਦੇ ਸੀ। ਆਓ ਆਪਾਂ ਇਸ ਨੌਜਵਾਨ ਦੇ ਨਾਲ ਕਰਦੇ ਹਾਂ ਗੱਲਬਾਤ। ਜੀ ਹਾਂ, ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ। ਚੌਥੀ ਫਲਾਈਟ ਤੇ ਪੰਜਾਬ ਤੋਂ ਡਿਪੋਰਟ ਕੀਤੇ ਗਏ ਚਾਰ ਨੌਜਵਾਨਾਂ ਵਿੱਚੋਂ ਇੱਕ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਚੌਧਰੀਪੁਰ ਦੇ ਵਸਨੀਕ ਯੋਗਰਾਜ ਸਿੰਘ ਨੇ ਆਪਣੀ ਪੂਰੀ ਕਹਾਣੀ ਬਿਆਨ ਕਰਦੇ ਹੋਏ ਦੱਸਿਆ ਕਿ ਉਸਨੇ ਆਪਣੇ ਹਿੱਸੇ ਦੀ ਜ਼ਮੀਨ ਨੂੰ ਵੇਚ ਕੇ ਕੁਝ ਕਰਜ਼ਾ ਚੱਕ ਲਿਆ ਤੇ ਕਰੀਬ ਚਾਲੀ ਲੱਖ ਰੁਪਇਆ ਇਕੱਠਾ ਕਰਕੇ ਚੰਗੇ ਭਵਿੱਖ ਦੇ ਲਈ ਅਮਰੀਕਾ ਚਲਾ ਗਿਆ। ਯੋਗਰਾਜ ਨੇ ਦੱਸਿਆ ਕਿ ਉਹ ਜੁਲਾਈ ਦੋ ਹਜ਼ਾਰ ਚੌਵੀ 'ਚ ਘਰੋਂ ਚਲਾ ਗਿਆ ਸੀ, ਪਰ ਏਜੰਟ ਨੇ ਉਸ ਨੂੰ ਕਰੀਬ ਸੱਤ ਵੱਖ-ਵੱਖ ਦੇਸ਼ਾਂ 'ਚ ਘੁਮਾਇਆ ਤੇ ਪਨਾਮਾ ਦੇ ਜੰਗਲਾਂ ਵਿੱਚੋਂ ਬਾਹਰ ਕੱਢ ਲਿਆ। ਆਖਰ ਸੱਤ ਫਰਵਰੀ ਨੂੰ ਉਹ ਮੈਕਸੀਕੋ ਦੇ ਬਾਰਡਰ ਪਾਰ ਕਰਕੇ ਅਮਰੀਕਾ ਪਹੁੰਚ ਗਿਆ, ਪਰ ਉੱਥੇ ਉਸ ਨੂੰ ਅਮਰੀਕੀ ਬਾਰਡਰ ਦੇ ਫੋਰਸ ਨੇ ਗ੍ਰਿਫਤਾਰ ਕਰ ਲਿਆ। ਕਰੀਬ ਸੱਤ ਦਿਨ ਕੈਂਪ ਦੇ ਵਿੱਚ ਰੱਖਿਆ। ਉੱਥੇ ਕੈਂਪ ਵਿੱਚ ਰਹਿੰਦਿਆਂ ਹੀ ਉਸ ਨੂੰ ਅਮਰੀਕੀ ਸੈਨਾ ਵੱਲੋਂ ਮਾਨਸਿਕ ਤੌਰ ਤੇ ਤਸੀਹੇ ਵੀ ਦਿੱਤੇ ਜਾਂਦੇ ਸੀ। ਯੋਗਰਾਜ ਸਿੰਘ ਨੇ ਦੱਸਿਆ ਕਿ ਉੱਥੋਂ ਉਸ ਨੂੰ ਔਰਤ ਸਮੇਤ ਹੋਰ ਭਾਰਤੀਆਂ ਨੂੰ ਡੇਰੇ ਤੋਂ ਬਾਹਰ ਕੱਢਿਆ ਗਿਆ। ਚੌਦਾਂ ਫਰਵਰੀ ਨੂੰ ਸੈਨਿਕਾਂ ਨੂੰ ਹੱਥਕੜੀਆਂ ਅਤੇ ਬੇੜੀਆਂ ਪਾ ਕੇ ਪਨਾਮਾ ਵਾਪਸ ਭੇਜ ਦਿੱਤਾ ਅਤੇ ਜਦੋਂ ਉਹ ਪਨਾਮਾ ਤੋਂ ਫਲਾਈਟ ਦੇ ਵਿੱਚ ਵਾਪਸ ਆਇਆ ਤਾਂ ਉਹ ਹੋਰ ਯਾਤਰੀਆਂ ਵਾਂਗ ਲਿਆਂਦਾ ਗਿਆ, ਜਦੋਂ ਕਿ ਫਲਾਈਟ ਦੇ ਰਸਤੇ ਵਿੱਚ ਦੋ ਸਟਾਪ ਆਉਂਦੇ ਸੀ। ਉਸ ਨੂੰ ਕਿਸੇ ਹੋਰ ਯਾਤਰੀਆਂ ਦੀ ਤਰ੍ਹਾਂ ਲਿਆਂਦਾ ਗਿਆ। ਗੱਲ ਸਿਰਫ ਇਹ ਸੀ ਕਿ ਜਦੋਂ ਫਲਾਈਟ ਦੇ ਰਸਤੇ 'ਚ ਦੋ ਸਟਾਪ ਸਨ ਤਾਂ ਏਅਰਪੋਰਟ ਤੇ ਉਹਨਾਂ ਦੀ ਨਿਗਰਾਨੀ ਕੀਤੀ ਜਾਂਦੀ ਸੀ, ਜਦੋਂ ਕਿ ਭਾਰਤ ਵਾਪਸ ਆਉਂਦੇ ਸਮੇਂ ਉਹਨਾਂ ਨੂੰ ਹੱਥਕੜੀ ਨਹੀਂ ਲਗਾਈ ਜਾਂਦੀ ਸੀ।
ਅਠਾਈ ਜੁਲਾਈ ਨੂੰ ਗਿਆ ਸੀ ਜੀ ਤੇ ਉੱਥੋਂ ਫਿਰ ਸੂਰੀਨੇਮ ਇਹਨਾਂ ਨੇ ਸਾਨੂੰ ਦਸ ਦਿਨ ਰੋਕਿਆ।
ਉੱਥੇ ਪਹੁੰਚ ਕੇ
ਉੱਥੋਂ ਸਾਨੂੰ ਕਿਹਾ ਸੀ ਤੁਹਾਡੀ ਇੱਥੋਂ ਬਾਇਓਮੈਟ੍ਰਿਕ ਕਰਾਵਾਂਗੇ, ਤੁਹਾਨੂੰ ਇੱਕ ਨੰਬਰ 'ਚ ਵੀਜ਼ੇ ਲਵਾਵਾਂਗੇ, ਫਿਰ ਗਾੜੀ ਅਸੀਂ ਤੁਹਾਨੂੰ ਭੇਜਾਂਗੇ। ਅਤੇ ਉੱਥੇ ਦਸ ਦਿਨ ਰੋਕਿਆ ਸਾਨੂੰ। ਫਿਰ ਸਾਡੇ ਪਾਸਪੋਰਟ ਸਭ ਕੁਝ ਜੋ ਡਾਲਰ ਡੁਲਰ ਸੀ ਸਭ ਡੋਂਕਰਾਂ ਨੇ ਲੈ ਲਏ ਸਾਡੇ ਕੋਲ, ਸਾਰਾ ਕੁਝ ਪਾਸਪੋਰਟ ਸਭ ਕੁਝ ਲੈ ਲਿਆ। ਫਿਰ ਦਸ ਦਿਨ ਉੱਥੇ ਭਾਲਿਆ। ਫਿਰ ਉਸ ਤੋਂ ਬਾਅਦ ਸਾਨੂੰ ਕਹਿੰਦੇ ਤੁਹਾਨੂੰ ਅਗਲੇ ਦੇਸ਼ ਭੇਜਣਾ ਆ, ਉੱਥੋਂ ਤੁਹਾਡਾ ਗਾੜੀ ਕਾਰਵਾਈ ਕਰਾਂਗੇ। ਉੱਥੋਂ ਫਿਰ ਸਾਨੂੰ ਸ਼ਿਪ ਰਾਹੀਂ ਉਹਨਾਂ ਨੇ ਉੱਥੋਂ ਗਾੜੀ ਅਗਲੀ ਕੰਟਰੀ ਘੱਲਿਆ ਜੀ। ਅੱਗੇ ਪਨਾਮਾ ਜੰਗਲ ਥਾਣੀ ਵੀ ਗਏ ਜੀ। ਪਨਾਮਾ ਸਰ ਹਾਲਾਤ ਜੀ ਮਾੜੇ ਹੀ ਹੈ ਜੀ, ਪਨਾਮਾ ਦੇ ਬਹੁਤ ਜ਼ਿਆਦਾ ਜੀ।
ਨੌਜਵਾਨਾਂ ਦੀਆਂ ਜਾਂ
ਹਾਂਜੀ, ਇੱਦਾਂ ਹੀ ਲਾਸ਼ਾਂ ਕਈ ਪਈਆਂ ਜੀ, ਹੱਡੀਆਂ ਪਈਆਂ, ਪਿੰਜਰ ਪਏ, ਇੱਦਾਂ ਹੀ ਲਾਸ਼ਾਂ ਵੀ। ਸਾਡੇ ਨਾਲ ਅੱਜ ਤੋਂ ਕੁਝ ਸਮੇਂ ਪਹਿਲੇ ਇੱਕ ਮੁੰਡਾ ਸੀ ਜੀ ਅੰਮ੍ਰਿਤਸਰ ਦਾ, ਅਮਰਜੀਤ ਨਾਂ ਸੀ ਮੁੰਡੇ ਦਾ, ਉਹਦੀ ਡੈਥ ਹੋਈ ਉਦੋਂ ਆਪਾਂ ਕੋਲੰਬੀਆ ਸੀ ਅਤੇ ਜਦੋਂ ਆਪਾਂ ਬਾਰਡਰ ਕ੍ਰੋਸ ਕੀਤਾ ਤਾਂ ਉਹਦੀ ਉਦੋਂ ਵੀ ਡੈੱਡ ਬੋਡੀ ਉੱਥੇ ਪਈ ਹੋਈ। ਉੱਦਾਂ ਹੀ ਉਹਦੇ ਕੱਪੜੇ ਕੁੱਪੜੇ ਜਿਹੜੇ ਉੱਦਾਂ ਵੇਖੇ, ਬੋਡੀ ਪੂਰੀ ਡੈਥ ਹੋ ਜਾਂਦੀ, ਪੇਪਰ ਸਿਲਵਰ ਪਾ ਦਿੰਦੇ ਉੱਥੇ ਹੀ, ਜਾਂ ਫਿਰ ਡੌਂਕਰ ਉਹ ਲਾਸ਼ ਨੂੰ ਚੁੱਕ ਕੇ ਅਤੇ ਪਾਣੀ ਸੁੱਟ ਦਿੰਦਾ, ਮੱਛੀਆਂ ਮੁੱਛੀਆਂ ਖਾ ਜਾਂਦੀਆਂ।
ਸਰ, ਅਸੀਂ ਸੱਤ ਤਰੀਕ ਨੂੰ ਰਾਤ ਨੂੰ ਉੱਥੇ ਹੀ ਫਰਵਰੀ ਦੀ, ਤੇ ਸੱਤ ਨੂੰ ਰਾਤ ਨੂੰ ਅਸੀਂ ਬਾਰਡਰ ਕ੍ਰੋਸ ਕੀਤਾ ਜੀ।
ਹੂੰ।
ਰਾਤ ਨੂੰ ਦਸ ਗਿਆਰਾਂ ਬਾਰਾਂ ਵਜੇ ਅਸੀਂ ਐਰੀਜ਼ੋਨਾ ਬਾਰਡਰ ਕ੍ਰੋਸ ਕੀਤਾ ਸੀ, ਡੋਂਕਰਾਂ ਨੇ ਕਰਾਇਆ ਜੀ। ਸਰ, ਕੈਂਪ 'ਚ ਉੱਥੋਂ ਮੁੜ ਕੇ ਸੱਤ ਅੱਠ ਨੂੰ ਅਸੀਂ ਕੈਂਪ 'ਚ ਪਹੁੰਚੇ। ਉੱਥੇ ਚੌਂਕੀ 'ਚ ਉਹਨਾਂ ਸੈਨ ਸੂਨ ਫਿੰਗਰ ਫੁੰਗਰ ਕਰਾਏ ਆ, ਫਿਰ ਉਹਨਾਂ ਕੈਂਪ 'ਚ ਲੈ ਗਏ ਆ ਚੌਂਕੀ 'ਚ, ਤੇ ਉੱਥੋਂ ਮੁੜ ਕੇ ਉਹਨਾਂ ਨੇ ਸਾਨੂੰ ਚੌਦਾਂ ਤਰੀਕ ਨੂੰ ਇੱਥੇ ਪਨਾਮਾ ਡਿਪੋਰਟ ਕਰਤਾ।
ਕਿੱਥੇ ਰਹੇ ਹੋ?
ਸਰ, ਚੌਦਾਂ ਨੂੰ ਪਨਾਮਾ ਆਏ, ਉਹਨਾਂ ਦੇ ਕੋਈ ਯੂ ਐਨ ਦੀ ਕੋਈ ਸੰਸਥਾ ਹੈ ਜੀ, ਉਹ ਓ I am ਵਾਲਿਆਂ ਦੀ, ਤੇ ਉਹਨਾਂ ਨੇ ਉਹਨਾਂ ਦੇ ਅੰਡਰ 'ਚ ਹੀ ਅਸੀਂ, ਉਹਨਾਂ ਨੇ ਸਾਨੂੰ ਉੱਥੇ ਹੋਟਲ 'ਚ ਰੱਖਿਆ ਜੀ। ਇੰਡੀਅਨ ਅਸੀਂ ਜਦੋਂ ਅਸੀਂ ਉਹ ਜਹਾਜ਼ ਦੇ ਵਿੱਚ ਆਏ ਹਾਂ, ਉਹਦੇ ਵਿੱਚ ਅਸੀਂ ਤੀਹ ਤੋਂ ਪਲੱਸ ਇੰਡੀਅਨ ਸੀ, ਬਾਕੀ ਹੋਰ ਕੰਟਰੀਆਂ ਦੇ ਦੂਜੇ ਵੀ, ਮਤਲਬ ਸੱਠ ਸੱਤਰ ਜਣੇ ਅਸੀਂ ਜਹਾਜ਼ ਦੇ ਵਿੱਚ ਆਏ, ਜਿਹੜੇ ਆਰਮੀ ਦਾ ਜਹਾਜ਼ ਆਇਆ ਜਿਹੜਾ ਪਨਾਮਾ। ਸਰ, ਪੂਰਾ ਹੋਟਲ ਜੀ ਜੀ ਪੂਰੀ ਆਰਮੀ ਲੱਗੀ ਹੈ ਜੀ ਉਹਦੇ ਵਿੱਚ। ਜੇ ਰੂਮ 'ਚ ਕੋਈ ਬਾਹਰ ਆਉਣਾ, ਕੁਝ ਕਰਨਾ, ਗੇਟ ਦੇ ਗਾੜੀ ਆਰਮੀ ਵਾਲੇ ਦੋ ਦੋ, ਇੱਕ ਇੱਕ ਦੋ ਦੋ ਜਣਾ ਗੇਟ ਦੇ ਗਾੜੀ ਖਲੋਤਾ ਹੁੰਦਾ ਹੈ। ਨਹੀਂ ਸਰ, ਉਹ ਪੈਸੰਜਰ ਫਲਾਈਟ ਸੀ ਦੂਜੀ, ਆਰਮੀ ਦੀ ਨਹੀਂ, ਤੁਰਕੀ ਏਅਰਲਾਈਨਸ ਸਰ ਉੱਥੋਂ ਭੇਜਿਆ ਆਪਣਾ ਫਲਾਈਟਾਂ ਰਾਹੀਂ ਆਏ ਜੀ ਅਸੀਂ।
ਸੀ ਕੋਈ ਫਲਾਈਟ?
ਉਹ ਪਿੱਛੋਂ ਜਿਹੜੀਆਂ ਬੇਰੀਆਂ ਲਾ ਕੇ ਪਨਾਮਾ ਤੱਕ ਹੀ, ਇੱਥੋਂ ਗਾੜੀ ਕੋਈ ਬੇਰੀ ਨਹੀਂ ਬੱਧੀ, ਕੋਈ ਨਹੀਂ ਲਾਇਆ। ਬਸ ਪਾਸਪੋਰਟ ਲੈ ਲੈਂਦੇ ਸੀ ਜਾਂ ਮੰਨ ਲਾ ਏਅਰਪੋਰਟ ਉਹਨਾਂ ਨੂੰ ਪਾਇਲਟ ਵਾਲਿਆਂ ਨੂੰ ਦੇ ਦਿੰਦੇ ਸੀ ਜਾਂ ਏਅਰ ਹੋਸਟਸ ਨੂੰ, ਜਾਂ ਪਾਸਪੋਰਟ ਫੜਾ ਦਿੰਦੇ ਵੀ ਜਿੱਥੇ ਅਗਲੀ ਸਟੇ ਆ ਤੁਸੀਂ ਉੱਤਰ ਕੇ ਪਾਸਪੋਰਟ ਦੇ ਦਿਓ ਇਹਨਾਂ ਨੂੰ, ਇਮੀਗ੍ਰੇਸ਼ਨ ਵਾਲਿਆਂ ਨੂੰ ਦੇ ਦਿਓ ਜਾਂ ਕਿਸੇ ਨੂੰ ਵੀ ਜੇ ਭੱਜਣ ਨਾ ਜਾਂ ਕੋਈ ਪਾਸੇ ਜਾਣ। ਕੋਈ ਜੀ ਸੁਪਨਾ ਤਾਂ ਸੋਚਦਾ ਹੀ ਹੈ ਜੀ, ਕਰਜ਼ਾ ਚੁੱਕਿਆ ਪੈਲੀ ਵੇਚ ਕੇ ਜੀ, ਸੋਚਿਆ ਵੀ ਕੋਈ ਕਮਾਵਾਂਗੇ ਕਰਾਂਗੇ, ਤੇ ਪਤਾ ਨਹੀਂ ਜੀ ਵੀ ਇਹ ਕੁਝ ਹੋਣਾ ਜੀ। ਇਹ ਕੁਝ ਏਜੰਟਾਂ ਦੀ ਢਿੱਲ ਕਰਕੇ ਵੀ ਹੋਇਆ ਜੀ ਕੁਛ।